Welcome back to another vlog. ਅੱਜ ਆਪਾਂ ਆਏ ਤੇ ਕੱਖ ਲੈਣ ਤੇ ਅੱਧੇ ਲੱਦ ਦਿੱਤੇ ਕੱਖ, ਹੁਣ ਅੱਧੇ ਰਹਿ ਗਏ ਤੇ ਚੜ੍ਹਾਵਾਂਗੇ ਫਿਰ ਉੱਥੇ। ਚੜ੍ਹਾਈ ਚੈੱਕ ਕਰੋ ਮਾੜੀ ਜਿਹੀ ਫਿਰ। ਦਬ ਜਾਂਦਾ ਇਹ, ਚੱਕ ਆਉਣ ਲੱਗ ਜਾਂਦਾ ਮੂਹਰੇ ਤੇ। ਤੇ ਚਲੋ ਜਿਹੜੇ ਅੱਧੇ ਰਹਿ ਗਏ ਉਹ ਵੀ ਲੱਦ ਦਈਏ ਹੁਣ, ਤੁਹਾਨੂੰ ਦਿਖਾਉਂਦੇ ਆ। ਬਾਕੀ ਇਹ ਚਰੀ ਆਪਣੀ ਹਲੇ ਛੋਟੀ ਓ ਆ। ਲੋ ਜੀ, ਵੱਢ ਤੇ ਕੱਖ ਫਿਰ, ਕੱਖ ਬਹੁਤ ਹੋਇਆ ਪਿਆ ਇੱਧਰ, ਬਹੁਤ ਔਖੇ ਵੱਢੇ। ਹੁਣ ਚੜ੍ਹਾਉਂਦੇ ਟਰੈਕਟਰ ਉੱਪਰ, ਫਿਰ ਦੇਖਦੇ ਲੱਦਦੇ ਟਰੈਕਟਰ ਪਰ। ਲੱਗੇ ਚੜ੍ਹਾਉਣਾ ਹੁਣ। ਚੜ੍ਹ ਗਿਆ ਬਾਈ। ਲੋ ਜੀ, ਪਹੁੰਚ ਗਏ ਘਰਾਂ। ਟਰੈਕਟਰ ਕਰੀਏ ਪਾਰਕ ਹੁਣ ਕੋਠੀ 'ਚ। ਗੁੱਡੂ ਪ੍ਰਧਾਨ।